ਤੁਹਾਡਾ ਸਾਡੇ ਚੈਨਲ Nirbhai Construction Hub ਤੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਅੱਜ ਦੇ ਤਾਜ਼ਾ ਸਰੀਆਂ ਦੇ ਰੇਟਾਂ ਬਾਰੇ। ਤੇ ਜੇ ਤੁਸੀਂ ਘਰ ਬਣਾਉਣਾ ਚਾਹੁੰਦੇ ਹੋ ਜਾਂ ਕੰਸਟਰਕਸ਼ਨ ਦਾ ਕੰਮ ਕਰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈਗੀ। ਤਾਂ ਚਲੋ ਜੀ, ਬਿਨਾਂ ਕਿਸੇ ਦੇਰੀ ਤੇ ਕਰ ਦਿਆਂਗੇ ਅੱਜ ਦੀ ਜਾਣਕਾਰੀ ਹੈ ਜਿਹੜੀ ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਰੀਏ ਦਾ ਰੇਟ ਕੀ ਆ, ਅੱਜ ਦਾ ਸਰੀਏ ਦਾ ਰੇਟ ਕੀ ਹੈਗੇ। ਤੇ ਆਜੋ ਆਪਾਂ ਤੁਹਾਨੂੰ ਦੱਸ ਦਿਆਂਗੇ। ਜਿਹੜਾ ਟਾਟਾ ਦਾ ਸਰੀਆ ਗਾ, ਟਾਟਾ ਦੀ ਕੰਪਨੀ ਦਾ ਸਰੀਆ ਸਭ ਤੋਂ ਜਿਹੜਾ ਬੈਸਟ ਸਰੀਆ ਗਾ, ਤੇ ਉਹਦਾ ਅੱਜ ਦਾ ਰੇਟ ਹੈਗਾ ਉਣਹੱਤਰ ਰੁਪਈਏ ਤੀਹ ਪੈਸੇ, ਜਿਹੜਾ ਕਿ ਅੱਠ ਐਮ ਐਮ ਦਾ ਸਰੀਆ ਗਾ। ਤੇ ਇਸ ਤੋਂ ਇਲਾਵਾ ਜਿਹੜਾ ਵੀਹ ਐਮ ਐਮ ਦਾ ਸਰੀਆ ਗਾ, ਉਹਦਾ ਰੇਟ ਹੈਗਾ ਸਤਾਹਠ ਰੁਪਈਏ ਇਕਾਨਵੇਂ ਪੈਸੇ ਜੀ। ਤੇ ਇਹ ਸੀ ਟਾਟਾ ਦੇ ਸਰੀਏ ਦਾ ਰੇਟ। ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜਿੰਦਲ ਦਾ ਰੇਟ ਕੀ ਚੱਲ ਰਿਹਾ ਹੈਗਾ, ਜਿੰਦਲ ਪੈਂਥਰ ਦਾ ਰੇਟ। ਤੇ ਜਿੰਦਲ ਪੈਂਥਰ ਦਾ ਰੇਟ ਹੈਗਾ ਗਾ ਤਿਹੱਤਰ ਰੁਪਈਏ ਸਤਾਈ ਪੈਸੇ, ਯਾਨੀ ਕਿ ਜਿਹੜਾ ਵੀ ਢਾਈ ਸੂਤ ਦਾ ਸਰੀਆ ਇਹ ਉਹਦਾ ਰੇਟ ਹੈਗਾ ਤਿਹੱਤਰ ਰੁਪਈਏ ਸਤਾਈ ਪੈਸੇ। ਤੇ ਇਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਜੀ ਕਾਮਧੇਨੂ ਦਾ ਸਰੀਆ, ਕਾਮਧੇਨੂ ਦਾ ਸਰੀਆ ਹੋ ਗਿਆ ਤੇ ਜੋਤੀ ਦਾ ਸਰੀਆ ਹੋ ਗਿਆ। ਇਹਨਾਂ ਦਾ ਰੇਟ ਹੈ ਜਿਹੜਾ ਥੋੜ੍ਹਾ ਘਣਾ ਫਰਕ ਹੈਗਾ ਇਹਨਾਂ ਦੇ ਰੇਟ ਦੇ ਵਿੱਚ, ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਹੈਗਾ। ਕਾਮਧੇਨੂ ਦੇ ਰੇਟ ਸਰੀਏ ਦਾ ਜਿਹੜਾ ਰੇਟ ਹੈਗਾ ਉਹ ਹੈਗਾ ਗਾ ਸਤਵੰਜਾ ਰੁਪਈਏ ਸੱਠ ਪੈਸੇ, ਢਾਈ ਸੂਤ ਦੇ ਸਰੀਏ ਦਾ ਰੇਟ ਹੈਗਾ ਸਤਵੰਜਾ ਰੁਪਈਏ ਸੱਠ ਪੈਸੇ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ ਹੈਗਾ ਗਾ ਚਾਰ ਸੂਤੇ ਸਰੀਏ ਦਾ ਰੇਟ ਕਾਮਧੇਨੂ ਦੇ ਦਾ, ਉਹਦਾ ਹੈਗਾ ਗਾ ਛਪੰਜਾ ਰੁਪਈਏ ਪੰਜਾਹ ਪੈਸੇ ਜੀ। ਇਹ ਤੋਂ ਬਾਅਦ ਆ ਗਿਆ ਸੇਲ ਦਾ ਸਰੀਆ। ਜਿਹੜਾ ਸੇਲ ਦਾ ਸਰੀਆ ਇਹ ਸਾਰਿਆਂ ਨਾਲੋਂ ਬੈਸਟ ਸਰੀਆ ਗਾ ਤੇ ਇਹਦਾ ਰੇਟ ਸਾਰਿਆਂ ਨੂੰ ਹੈਗਾ ਗਾ, ਅੱਜ ਦਾ ਰੇਟ ਆ ਜਿਹੜਾ ਸਾਰਿਆਂ ਨਾਲੋਂ ਵੱਧ ਹੈਗਾ ਇਹਦਾ। ਤੇ ਇਹਦਾ ਸੇਲ ਦੇ ਸਰੀਏ ਦਾ ਰੇਟ ਹੈਗਾ ਜੀ ਉਨਾਸੀ ਰੁਪਈਏ ਤੀਹ ਪੈਸੇ, ਉਨਾਸੀ ਰੁਪਈਏ ਤੀਹ ਪੈਸੇ। ਤੇ ਤਿੰਨ ਸੂਤੇ ਦਾ ਰੇਟ ਹੈਗਾ ਗਾ ਸਤੱਤਰ ਰੁਪਈਏ ਤੀਹ ਪੈਸੇ। ਤੇ ਇਹ ਤੋਂ ਬਾਅਦ ਹੈਗੇ ਨੇ ਹੋਰ ਪ੍ਰਾਈਮ ਗੋਲਡ, ਏ ਆਈ ਗੋਲਡ ਤੇ ਅਲਟਰਾ ਟੀ ਐਮ ਟੀ, ਮੀਨਾਕਸ਼ੀ। ਤੇ ਇਹਨਾਂ ਦੇ ਰੇਟ ਨੇ ਜਿਹੜੇ ਬਸ ਸੇਮ ਹੀ ਨੇ, ਕਿਸੇ ਦਾ ਰੇਟ ਹੈਗਾ ਗਾ ਅਠਵੰਜਾ ਤੇ ਕਿਸੇ ਦਾ ਹੈਗਾ ਗਾ ਬਾਹਠ, ਕਿਸੇ ਦਾ ਹੈਗਾ ਗਾ ਚੌਂਹਠ। ਅਲਟਰਾ ਟੀ ਐਮ ਟੀ ਸਰੀਏ ਦਾ ਹੈਗਾ ਗਾ ਚੌਂਹਠ। ਤੇ ਇੱਦਾਂ ਦੀਆਂ ਹੋਰ ਤੁਹਾਨੂੰ ਆਪਾਂ ਜਾਣਕਾਰੀਆਂ ਜਿਹੜੀਆਂ ਲੈ ਕੇ ਆਵਾਂਗੇ। ਤੇ ਮੇਰੇ ਚੈਨਲ ਦਾ ਨਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ Nirbhai Construction Hub, ਤੇ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਜਾ ਕੇ। ਤੇ ਆਪਾਂ ਕੰਸਟਰਕਸ਼ਨ ਸੰਬੰਧਿਤ ਨਾਲ ਜਿੰਨੀਆਂ ਵੀ ਜਾਣਕਾਰੀਆਂ ਹੋਵਾਂਗੇ ਆਪਾਂ ਆਪਦੇ ਚੈਨਲ ਤੇ ਪਾਉਂਦੇ ਰਹਾਂਗੇ।